ਪਰੇ ਸਰਨਿ ਆਨ ਸਭ ਤਿਆਗਿ ॥
ਆ ਦੇਖੋ ਹੁਣ ਹੁਣ ਇਹੀ ਇਸੇ ਇਸੇ ਸ਼ਰਨ ਪੈ ਗਏ, ਜਿੱਥੇ ਜਿਹੜੀ ਟੂਟੀ ਤੋਂ ਇਹ ਰਸ ਆਉਂਦਾ ਸੀ ਉਹ ਟੂਟੀ ਨਹੀਂ ਛੱਡ ਕੇ ਜਾਂਦੇ ਵੀ ਜ਼ਿਆਦਾ ਹੋ ਜਾ ਸਹੀ।
ਅੰਤਰ ਪ੍ਰਗਾਸ ਅਨਦਿਨ ਲਿਵ ਲਾਗ।
ਪਰੇ ਸ਼ਰਨ ਆਨ ਸਭ ਤਿਆਗ, ਅੰਤਰ ਪ੍ਰਗਾਸ ਅਣਦਿਨ ਲਿਵ ਲਾਗ।
ਪੰਜਵੇਂ ਪਾਤਸ਼ਾਹ ਕਹਿੰਦੇ ਨੇ ਵੀ ਅਸੀਂ ਤਾਂ ਸਭ ਕੁਝ ਤਿਆਗ ਕੇ, ਸੰਸਾਰ ਦੀ ਚਿੰਤਾ ਫਿਕਰ ਸਭ ਤਿਆਗ ਕੇ, ਮੋਹ ਮਾਇਆ ਸਭ ਤਿਆਗ ਕੇ ਸ਼ਰਨ ਆ ਗਏ ਗੁਰਦੇਵ ਦੀ।
ਪਰੇ ਸ਼ਰਨ ਆਨ ਸਭ ਤਿਆਗ,
ਸਭ ਤਿਆਗ ਤਾਂ ਸੰਸਾਰ ਦੀ ਚਿੰਤਾ ਫਿਕਰ, ਸ਼ਰਨ ਆ ਗਏ, ਹੁਕਮ ਦੀ ਸ਼ਰਨ ਆ ਗਏ, ਭਾਣੇ ਚ ਆ ਗਏ, ਸਭ ਕੁਝ ਤਿਆਗ ਕੇ ਭਾਣੇ ਚ ਆ ਗਏ। ਜੋ ਹੁੰਦਾ ਹੋਣ ਦਿਓ, ਆ ਭਾਣੇ ਚ ਨੇ। ਹਾਂਜੀ,
ਅੰਤਰ ਪ੍ਰਗਾਸ ਅਣਦਿਨ ਲਿਵ ਲਾਗ।
ਅੰਦਰ ਪ੍ਰਗਾਸ ਹੈ ਹੁਣ, ਅੰਤਰ ਪ੍ਰਗਾਸ ਅੰਦਰ ਨਿਰਰਾਗ, ਅੰਦਰ ਪੂਰਾ ਚਾਨਣ। ਪ੍ਰਗਾਸ ਜ਼ਿਆਦਾ ਹੈ ਜਦ ਪੂਰਾ ਚਾਨਣ ਹੋਵੇ, ਕਿਸੇ ਖੁੰਝੇ ਵੀ ਕੋਈ ਕਿਸੇ ਕਿਸਮ ਦੀ ਸ਼ੰਕਾ ਨਾ ਹੋਵੇ ਹਿਰਦੇ ਵਿੱਚ, ਉਹ ਪ੍ਰਗਾਸ ਹੈ। ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼। ਇੱਕ ਇੱਕ ਗੱਲ ਪ੍ਰਕਾਸ਼ ਕਰਦੀ ਹੈ, ਜਿਹੜੀ ਇੱਕ ਇੱਕ ਗੱਲ ਪ੍ਰਕਾਸ਼ ਕਰਦੀ ਹੈ, ਜਾਂ ਬੱਤੀਆਂ ਸਾਰੀਆਂ ਜਗ ਪੈਣ ਇਕੱਠੀਆਂ ਤੇ ਫਿਰ ਪ੍ਰਕਾਸ਼ ਹੋ ਜਾਂਦਾ। ਸਾਰੀਆਂ ਬੱਤੀਆਂ ਇਕੱਠੀਆਂ ਜਗ ਪੈਣ ਤੇ ਇੱਕ ਇੱਕ ਬੱਤੀ ਜਗਾਉਂਦੇ ਉਹਦੇ ਨਾਲ ਪ੍ਰਕਾਸ਼ ਹੁੰਦਾ। ਜਿਹੜੇ ਖੁੰਝੇ ਜਿਹੜੀ ਬੱਤੀ ਹੈ ਉਹ ਉੱਥੇ ਹੀ ਚਾਨਣ ਕਰਦੀ ਹੈ। ਉਹ ਬਹੁਤ ਵੱਡੇ ਹਾਲ ਦੇ ਵਿੱਚ ਇੱਕ ਇੱਕ ਬੱਤੀ ਲੱਗੀ ਹੈ ਛੋਟੀ ਛੋਟੀ, ਜਿੱਥੇ ਕੋਈ ਬੱਤੀ ਔਨ ਹੋ ਜਾਂਦੀ ਹੈ ਉੱਥੇ ਚਾਨਣ ਹੋ ਜਾਂਦਾ। ਪ੍ਰਕਾਸ਼ ਜਦ ਹੁੰਦਾ ਜਦੋਂ ਸਾਰੀਆਂ ਬੱਤੀਆਂ ਜਗ ਪਈਆਂ, ਕਿਤੇ ਹਨੇਰਾ ਰਿਹਾ ਹੀ ਨਹੀਂ ਫਿਰ।
ਅਣਦਿਨ ਲਿਵ ਲਾਗ।
ਜਦ ਹੁਣ ਇਹ ਪ੍ਰਕਾਸ਼ ਕਿਵੇਂ ਹੋਇਆ? ਆਪਾਂ ਆਪਣੀ ਮਰਜ਼ੀ ਨਾਲ ਇੱਕ ਇੱਕ ਬੱਤੀ ਉਹ ਜਗਾ ਸਕਦੇ ਹਾਂ ਆਪਣੀ ਕੋਸ਼ਿਸ਼ ਨਾਲ, ਇੱਕ ਜਗਾ ਲਈ, ਦੋ ਜਗਾ ਲਈ, ਜਿੱਥੇ ਦੇ ਹੱਥ ਜਾਂਦਾ ਉੱਥੇ ਤੇ ਜਗਾਵਾਂਗੇ। ਪਰ ਜਦ ਸ਼ਰਨ ਆਏ ਉਹਨੇ ਸਾਰੀ ਉਹ ਸੁੱਚ ਮੇਨ ਸੁੱਚ ਸਾਰੀਆਂ ਇਕੱਠੀਆਂ ਜਗਾਤੀਆਂ। ਡਾਇਰੈਕਟਰ ਜਿਹੜੀ ਡਾਇਰੈਕਟ ਸੁੱਚ ਸੀ ਨਾ ਸਾਰਿਆਂ ਦੀ ਇੱਕੋ ਹੀ, ਸਾਰੀਆਂ ਬੱਤੀਆਂ ਦੀ ਇੱਕ ਡਾਇਰੈਕਟ ਸੁੱਚ ਹੈ, ਉਹੀ ਔਨ ਕਰਤੀ। ਇਹ ਰਿਮੋਟ ਨਾਲ ਸਾਰੀਆਂ ਸੁੱਚਾਂ ਔਨ ਕਰਤੀਆਂ। ਰਿਮੋਟ ਉਹਦੇ ਕੋਲ ਸੀ, ਉਹਦੇ ਨਾਲ ਸਾਰੀਆਂ ਸੁੱਚਾਂ ਜਗ ਪੈਂਦੀਆਂ ਨੇ।
ਜਦ ਸਾਰੀਆਂ ਸੁੱਚਾਂ ਇਕੱਠੀਆਂ ਹੀ ਆਨ ਕਰਤੀਆਂ ਸਾਰੇ, ਫਿਰ ਕਿੰਨਾ ਚਾਨਣ ਹੋ ਗਿਆ। ਬ੍ਰਹਮ ਗਿਆਨੀ ਕਾ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼, ਤਾਂ ਪ੍ਰਗਾਸ ਹੋਇਆ।
ਅਨਦਿਨ ਲਿਵ ਲਾਗ।
ਫੇਰ ਤਾਂ ਪਤਾ ਹੀ ਲੱਗ ਗਿਆ ਸਾਰਾ ਵੀ ਹੁਕਮ ਨਾਲ ਸਭ ਕੁਝ ਹੋ ਰਿਹਾ, ਸਾਰਾ ਹੀ ਦਿਖ ਪਿਆ, ਤਿੰਨੇ ਲੋਕ ਦਿਖ ਪਏ। ਫਿਰ ਚਿੰਤਾ ਕਾਹਦੀ ਰਹਿਣੀ ਸੀ? ਫਿਰ ਸਭ ਕੁਝ ਤਿਆਗਤਾ, ਭੱਜਣਾ ਨੱਠਣਾ। ਅੰਦਰ ਨਾਲ
ਅਨਦਿਨ ਲਿਵ ਲਾਗ।
ਅੰਦਰ ਫਿਰ ਲਿਵ ਲੱਗੀ, ਜੋ ਹੁੰਦਾ ਉਹਦਾ ਹੁਕਮ ਨਾਲ ਹੋਈ ਜਾਂਦਾ। ਜਿਹੜੇ ਲੋਕ ਭੱਜੇ ਨੱਠੇ ਫਿਰਦੇ ਨੇ, ਐਵੇਂ ਹੀ ਫਿਰਦੇ ਨੇ ਬੇਮਤਲਬ, ਕੁਝ ਨਹੀਂ ਫਰਕ ਪੈਂਦਾ। ਜਿਵੇਂ ਥੋੜਾ ਜਿਹਾ ਮੀਂਹ ਪੈਣ ਲੱਗ ਜਾਂਦਾ, ਕੀੜੀਆਂ ਭੱਜ ਲੈਂਦੀਆਂ, ਸਲਾਬ ਆ ਜੇ ਆਪਣੇ ਅੰਦਰ ਅੰਦਰ ਜਿਹੜਾ ਹੁੰਦਾ ਕੀੜੀਆਂ ਰਹਿੰਦੀਆਂ, ਉੱਥੇ ਬੜਾ ਹਫੜ ਦਫੜ ਪੈਦਾ ਹੋ ਜਾਂਦੀ ਹੈ ਉਹਨੂੰ ਵੀ ਪਤਾ ਨਹੀਂ ਹੁਣ ਪਾਣੀ ਆਜੂ, ਕੀ ਆਜੂ, ਇਹ ਹੋ ਜੂ, ਉਹ ਹੋ ਜੂ। ਐ ਭੱਜਿਆ ਹੋਇਆ ਸੰਸਾਰ, ਡਰਦਾ ਭੱਜਦਾ ਰਹਿੰਦਾ ਵੀ ਪਤਾ ਨਹੀਂ ਕੀ ਹੋ ਜੂ। ਥੋੜਾ ਜਿਹਾ ਭੁਚਾਲ ਆਉਂਦਾ, ਹਿੱਲ ਚੱਲ ਹੋ ਜਾਂਦੀ ਹੈ ਸਾਰੇ ਵੀ ਪਤਾ ਨਹੀਂ ਕੀ ਹੋਣ ਵਾਲਾ। ਜੋ ਹੋਣ ਵਾਲਾ ਹੋ ਜਾਊਗਾ, ਜੋ ਹੋਣ ਵਾਲਾ ਹੋ ਜਾਊਗਾ। ਉਹ ਕਹਿੰਦੇ ਨੇ ਕਿਤੇ ਭੁਚਾਲ ਆਇਆ, ਉਹ ਦੋ ਬੰਦੇ ਭੱਜ ਕੇ ਬੀਚ ਚਲੇ ਗਏ, ਉਹ ਚੁਬਾਰਾ ਡਿੱਗ ਪਿਆ, ਉਸ ਨੂੰ ਮਰ ਗਏ, ਘਰ ਵਾਲੇ ਬਚ ਗਏ। ਘਰ ਵਾਲੇ ਬਚ ਗਏ, ਜਿਹੜੇ ਘਰੋਂ ਬਾਹਰ ਭੱਜ ਗਏ ਮਰ ਗਏ ਥੱਲੇ, ਚੁਬਾਰਾ ਡਿੱਗ ਪਿਆ ਗੁਆਂਢੀਆਂ ਦਾ, ਆਪਣਾ ਘਰ ਲੈ ਗਿਆ ਨਹੀਂ। ਦੇਖੋ ਨਾ, ਲੈ ਗਿਆ ਉੱਥੇ ਕੀ ਪਤਾ। ਜਦੋਂ ਇਹ ਸੋਚਦਾ ਫਿਰ ਉਹ ਕਹਿੰਦਾ ਵੀ ਜੇ ਉਹਨੇ ਬਚਾਉਣਾ ਇੱਥੇ ਬਚਾ ਦੇਣਾ। ਆਪਣੀ ਅਕਲ ਮਰਵਾ ਸਕਦੀ ਹੈ, ਬਚਾ ਨਹੀਂ ਸਕਦੀ। ਪਰਮੇਸ਼ਰ ਦੀ ਅਕਲ ਬਚਾ ਸਕਦੀ ਹੈ। ਜੇ ਸ਼ਰਨ ਚਲੇ ਜਾਈਏ, ਆਨ ਸਭ ਤਿਆਗ,
ਆਨ ਪਰੇ ਸ਼ਰਨ ਆਨ ਸਭ ਤਿਆਗ।
ਆਪਣੀ ਐਫਰਟ ਤਿਆਗਤੀ, ਆਪਣੀ ਮਰਜ਼ੀ ਤਿਆਗਤੀ। ਜੇ ਉਹਨੇ ਭਾਵੇਂ ਰਾਖ ਭਾਵੇਂ ਮਾਰ, ਸ਼ਰਨ ਆ ਗਏ। ਹਾਂ,
ਬੜਭਾਗੀ ਜਪਿਆ ਪ੍ਰਭ ਸੋਏ।
ਬੜਭਾਗੀ ਜਪਿਆ ਪ੍ਰਭ ਸੋਏ। ਹੁਣ ਚੈਨ ਮਿਲ ਗਈ, ਹੁਣ ਜਪ ਸ਼ੁਰੂ ਹੋਇਆ। ਬੜਭਾਗੀ ਜਪਿਆ ਪ੍ਰਭ ਸੋਏ। ਪਹਿਲਾਂ ਜਪ ਹੋਇਆ ਹੀ ਨਹੀਂ। ਮਾਲਾ ਲੈ ਲਈ, ਧਿਆਨ ਕਿਤੇ ਆ, ਮਾਲਾ ਹੱਥ 'ਚ, ਤੇ ਜਪਿਆ ਤਾਂ ਹੀ ਨਹੀਂ, ਜਪ ਤਾਂ ਹੋਇਆ ਨਹੀਂ ਰਿਹਾ। ਗੁਰਬਾਣੀ ਪੜ੍ਹਦਾ, ਧਿਆਨ ਕਿਤੇ, ਜਪ ਤਾਂ ਹੋਇਆ ਨਹੀਂ ਰਿਹਾ। ਵਿਚਾਰ ਨਹੀਂ ਕਰ ਸਕਦਾ ਬਿਨਾਂ ਚਿੰਤਾ ਰਹਿਤ ਹੋਏ ਤੇ ਗੁਰਬਾਣੀ ਦੀ। ਜਿੰਨਾ ਚਿਰ ਕਿਤੇ ਹੋਰ ਸੁਰਤ ਜੁੜੀ ਹੋਈ ਹੈ ਤਾਂ ਗੁਰਬਾਣੀ ਨਹੀਂ ਵਿਚਾਰੀ ਜਾ ਸਕਦੀ।
ਜਪ ਗੁਰਬਾਣੀ ਵਿਚਾਰਨਾ ਹੀ ਜਪ ਹੈ। ਗੁਰਬਾਣੀ ਨੂੰ ਸਮਝਣ ਵਾਸਤੇ ਸਾਰੇ ਪਾਸਿਆਂ ਤੇ ਸੁਰਤ ਨੂੰ ਤੋੜ ਕੇ ਉੱਥੇ ਹੀ ਉੱਥੇ ਹੀ ਰੱਖਣਾ ਪਊ ਇੱਕੋ ਪੁਆਇੰਟ ਤੇ। ਗੁਰਬਾਣੀ ਕੀ ਕਹਿੰਦੀ ਹੈ, ਬੇਫਿਕਰ ਹੋ ਕੇ ਜਿੰਨਾ ਚਿਰ ਬਾਣੀ ਵਿਚਾਰਦੇ ਓਨਾ ਚਿਰ ਬਾਣੀ ਦਾ ਸਮਝ ਨਹੀਂ ਆ ਸਕਦੀ ਕਿਸੇ ਨੂੰ, ਆਈਓ ਨਹੀਂ ਇਸ ਕਰਕੇ। ਹਾਂਜੀ,
ਨਾਨਕ ਨਾਮ ਰਤੇ ਸੁਖ ਹੋਏ।
ਨਾਨਕ ਨਾਮ ਰਤੇ ਸੁਖ ਹੋਏ। ਕਹਿੰਦੇ ਫਿਰ ਜਦ ਜਪਿਆ ਬੜੇ ਭਾਗਾਂ ਨਾਲ, ਉਧਰ ਨਾਮ ਦਾ ਰੰਗ ਚੜ੍ਹਨ ਲੱਗ ਗਿਆ, ਉਧਰ ਸੁੱਖ ਹੋਣ ਲੱਗ ਗਿਆ। ਜਦ ਵੇਲਣਾ ਟਾਈਟ ਕੀਤਾ, ਫਿਰ ਗੰਨਾ ਦਿੱਤਾ, ਫਿਰ ਰਸ ਆਉਣ ਲੱਗਿਆ। ਉਹ ਵੇਲਣਾ ਦਾ ਖੁੱਲ੍ਹਾ ਸੀ ਤੇ ਗੰਨਾ ਸਾਬਤੇ ਦਾ ਸਾਬ ਦਾ ਪਰਲੇ ਪਾਸੇ ਲੰਘ ਜਾਂਦਾ ਸੀ, ਤੇ ਉਹ ਤਾਂ ਫਿਰ ਕੁਛ ਤਾਂ ਨਿਕਲਦਾ ਤਾਂ ਹੈ ਹੀ ਨਹੀਂ ਸੀ। ਜੈ ਜਾਂ ਇੱਧਰ ਦੀ ਪਾਏ ਉਹ ਜਾਂ ਪਰਲੇ ਪਾਸੇ ਨਿਕਲ ਗਿਆ। ਥੱਲੇ ਜੋ ਰੱਖਿਆ ਭਾਂਡਾ ਖਾਲੀ, ਉੱਥੇ ਰਸ ਆਉਂਦਾ ਹੀ ਨਹੀਂ। ਐ ਜਾਂ ਕੁਛ ਕਰ ਰਹੇ ਨੇ ਜਿਹੜੇ ਜਿਹੜੇ ਗੁਰਬਾਣੀ ਪੜ੍ਹਦੇ ਨੇ, ਉਹਨਾਂ ਦਾ ਇਹੋ ਜਿਹਾ ਕੋਈ ਚੱਲਦਾ। ਤੇ ਉੱਥੇ ਮਿਲਣਾ ਕੀ ਸੀ? ਬੜ ਭਾਗੀ
ਜਪਿਆ ਪ੍ਰਭ ਸੋਏ। ਨਾਨਕ ਨਾਮ ਰਤੇ
ਜਪਿਆ ਪ੍ਰਭ ਸੋਏ, ਨਾਨਕ ਨਾਮ ਰਤੇ, ਫਿਰ ਨਾਮ ਮਿਲਿਆ, ਜਦੋਂ ਚੋਂ ਨਿਕਲਿਆ ਫਿਰ ਸੁਖ ਹੋਇਆ।
ਸੇਵਕ ਕੀ ਮਨਸਾ ਪੂਰੀ ਭਈ, ਸਤਿਗੁਰ ਤੇ ਨਿਰਮਲ ਮਤ ਲਈ।
ਸੇਵਕ ਕੀ ਮਨਸ਼ਾ ਪੂਰੀ ਪਈ, ਸੇਵਕ ਦੀ ਮਨਸ਼ਾ ਕੀ ਪੂਰੀ ਹੋਈ? ਜੋ ਗੁਰਬਾਣੀ 'ਚ ਮੱਤ ਦਿੱਤੀ ਹੋਈ ਆ ਨਾ ਗੁਰੂ ਨੇ, ਉਹ ਮਿਲ ਗਈ ਵਿੱਚੋਂ ਜਦ ਵਿਚਾਰੀ। ਸੇਵਕ ਕੀ ਮਨਸ਼ਾ ਸਤਿਗੁਰ ਆ ਨਿਰਮਲ ਤਾਂ ਹੋਊ ਜੇ ਇਹਨੂੰ ਵਿਚਾਰੂ, ਜਾਂ ਪੂਰੇ ਜ਼ੋਰ ਨਾਲ ਪੂਰੀ ਸ਼ਕਤੀ ਨਾਲ ਵਿਚਾਰਿਆ, ਬੁੱਧੀ ਨੇ ਪੂਰੀ ਤਾਕਤ ਲਾ ਕੇ, ਔਰ ਪਰਮੇਸ਼ਰ ਨੂੰ ਕਿਹਾ ਵੀ ਤੂੰ ਵੀ ਕਿਰਪਾ ਕਰ, ਜਿੰਨੀ ਮੇਰੇ ਤਾਕਤ ਹੈ ਮੈਂ ਲਾਉਣਾ, ਜਿੰਨੀ ਤੇਰੇ, ਬਾਕੀ ਤੂੰ ਕਰ ਕਿਰਪਾ।
ਪੂਰੀ ਭਈ ਸਤਿਗੁਰ ਤੇ ਨਿਰਮਲ ਮਤ ਲਈ।
ਫੇਰ ਨਿਰਮਲ ਮਤ ਲਈ ਤਾਂ ਰਸ ਨਿਕਲਿਆ ਵਿੱਚੋਂ ਪ੍ਰਾਪਤ ਹੋਇਆ। ਫਿਰ ਘਿਓ ਵਿੱਚੋਂ ਕੱਢਿਆ, ਸੰਤੋ ਮੱਖਣ ਖਾਇਆ। ਤੇ ਜ਼ੋਰ ਨਾਲ ਪੂਰੇ ਨਾਲ ਰੜਕਿਆ ਇਹਨੂੰ ਬਾਣੀ ਨੂੰ ਬਲੋਇਆ, ਫਿਰ ਤੱਤ ਨਿਕਲਿਆ ਵਿੱਚੋਂ।
ਜਨ ਕੋ
ਉਹ ਤੱਤ ਹੀ ਨਿਰਮਲ ਮਤ ਸੀ। ਗੁਰਬਾਣੀ ਦਾ ਤੱਤ ਗਿਆਨ ਹੈ ਜੋ, ਉਹੀ ਨਿਰਮਲ ਮਤ ਹੈ।
ਜਨ ਕੋ ਪ੍ਰਭ ਹੋਇਓ ਦਿਆਲ, ਸੇਵਕ ਕੀਨੋ ਸਦਾ ਨਿਹਾਲ।
ਵਾ ਜਨ ਕੋ ਪ੍ਰਭ ਹੋਇਓ ਦਿਆਲ, ਐਸਾ ਦਿਆਲ ਹੋਇਆ ਮੱਖਣ ਆਈ ਗਿਆ। ਫਿਰ ਜਿਹੜਾ ਰੋਜ਼ ਰੜਕਦਾ ਸੀ, ਰੋਜ਼ ਮੱਖਣ ਆ ਜਾਂਦਾ ਸੀ। ਪਤਾ ਲੱਗ ਗਿਆ ਵੀ ਐ ਰੜਕੀਦਾ।
ਸੇਵਕ
ਪਰ ਰੜਕਣ ਦਾ ਬਾਅਦ ਦੱਸਤਾ ਉਹਨੇ ਵੀ ਏਦਾਂ ਰੜਕੇ ਬਿਨਾਂ ਨਹੀਂ ਮੱਖਣ ਆਉਣਾ, ਹਲਕਾ ਹਲਕਾ ਰੜਕੇ ਤੇ ਨਹੀਂ ਮੱਖਣ ਆਉਣਾ। ਜੇ ਦੋ ਕੁ ਮਿੰਟ ਚ ਇੱਕ ਵਾਰ ਖਿੱਚੋਗੇ, ਅੱਧਾ ਕੁ ਮਿੰਟ ਖਿੱਚਣ ਨੂੰ ਲਾਓਗੇ, ਅੱਧਾ ਕੁ ਮਿੰਟ ਦੂਏ ਪਾਸੇ ਨੂੰ ਖਿੱਚਣ ਨੂੰ ਲਾਓਗੇ, ਐ ਮਧਾਣੀ ਹੌਲੀ ਹੌਲੀ ਚੱਲੂ, ਮੱਖਣ ਆਉਣਾ ਹੀ ਨਹੀਂ। ਸਾਰੀ ਜ਼ਿੰਦਗੀ ਉਹ ਕਰੀ ਜਾਓ, ਲੱਸੀ ਤਾਂ ਬਣ ਜਾਊਗੀ, ਮੱਖਣ ਨਹੀਂ ਆਉਣਾ।
ਫਿਰ ਜਦ ਆ ਗਿਆ ਇੱਕ ਦਿਨ ਮੱਖਣ ਰਿੜਕ ਕੇ ਆ ਗਿਆ, ਫਿਰ ਉਹਨੂੰ ਪਤਾ ਲੱਗ ਗਿਆ ਵੀ ਇੰਨਾ ਜ਼ੋਰ ਲਾਏ ਤੇ ਮੱਖਣ ਆਉਂਦਾ, ਉਹ ਤਾਂ ਆਉਂਦਾ ਹੀ ਨਹੀਂ। ਫਿਰ ਰੋਜ਼ ਹੀ ਆਉਣ ਲੱਗ ਗਿਆ। ਹਾਂਜੀ,
ਸੇਵਕ ਕੀਨੋ ਸਦਾ ਨਿਹਾਲ,
ਬਸ ਸੇਵਕ ਕੀਨੋ ਸਦਾ ਨਿਹਾਲ, ਰੋਜ਼ ਮੱਖਣ ਆਉਣ ਲੱਗ ਗਿਆ, ਨਿਹਾਲ ਆਪੇ ਹੀ ਹੈ।
ਜਨ ਕੋ ਪ੍ਰਭ ਹੋਇਓ ਦਿਆਲ।
ਜਨ ਕੋ ਪ੍ਰਭ ਹੋਇਓ ਦਿਆਲ ਵਿਧੀ ਦਸਤੀ। ਉਹ ਕਹਿੰਦਾ ਵੀ ਜੇ ਤੂੰ ਇੰਨਾ ਜ਼ੋਰ ਲਾਏਗਾ ਤਾਂ ਤੇਰੇ ਨਾਲ ਮੈਂ ਲੱਗੂਗਾ, ਤੇ ਤੂੰ ਹੀ ਬੇਈਮਾਨ ਹੈ, ਪੂਰਾ ਆਪਣਾ ਨਹੀਂ ਜ਼ੋਰ ਲਾਉਂਦਾ, ਮੈਨੂੰ ਕੀ ਲੋੜ ਹੈ? ਤੇ ਤੂੰ ਆਪਣੀ ਬੁੱਧੀ ਦਾ ਪੂਰਾ ਇਸਤੇਮਾਲ ਕਰਦਾ ਹੀ ਨਹੀਂ, ਤੇ ਮੈਨੂੰ ਕੀ ਲੋੜ ਪਈ ਹੈ? ਜਿੰਨਾ ਚਿਰ ਤੇਰੀ ਬੁੱਧੀ ਪੂਰੀ ਨਹੀਂ ਲੱਗਦੀ, ਓਨਾ ਚਿਰ ਕੁਛ ਨਹੀਂ ਮਿਲਣਾ। ਮੈਂ ਤਾਂ ਓਨਾ ਕੁ ਸਹਾਰਾ ਲਾਊਂਗਾ ਬਾਅਦ ਦੇ ਵਿੱਚ ਉੱਤੋਂ, ਜੇ ਤੇਰੀ ਬੁੱਧੀ ਬਚਦੀ ਹੈ ਮੈਂ ਸਹਾਰਾ ਲਾਉਣਾ ਹੀ ਨਹੀਂ ਓਨਾ ਚਿਰ। ਤੇ ਆਪਣੀ ਸਾਈਡ ਤੇ ਰੱਖੀ ਹੈ, ਮੈਂ ਹੱਥੇ ਨਹੀਂ ਲਾਉਣਾ ਨਾਲ ਆ ਕੇ। ਤੂੰ ਪੂਰਾ ਜ਼ੋਰ ਲਾ, ਫਿਰ ਮੈਂ ਸਹਾਰਾ ਲਾਊਂਗਾ। ਨਹੀਂ ਨਹੀਂ ਆਉਂਦਾ। ਸੇਵਕ ਕੀ
ਕੀਨੋ ਸਦਾ ਨਿਹਾਲ
ਹਾਂ, ਸੇਵਕ ਕੀਨੋ ਸਦਾ ਦਿਆਲ। ਹਾਂ,
ਨਿਹਾਲ। ਬੰਧਨ ਕਾਟ ਮੁਕਤ ਜਨ ਭਇਆ, ਜਨਮ ਮਰਨ ਦੂਖ ਭਰਮ ਗਿਆ।
ਬੰਧਨ ਕਾਟ ਮੁਕਤ ਜਨ ਪਿਆ। ਹੁਣ ਜਿਹੜਾ ਜਨ ਸੀ ਜਿਹਨੇ ਰਿੜਕ ਲਿਆ, ਖਾ ਲਿਆ ਮੱਖਣ, ਉਹ ਛੱਡ ਗਿਆ। ਹੁਣ ਸਾਰਾ ਬੰਧਨ ਕੱਟੇ ਗਏ, ਮੱਖਣ ਮੱਖਣ ਰਹਿ ਗਿਆ, ਲੱਸੀ ਵੀ ਨਹੀਂ, ਉਹ ਲੱਸੀ ਨਾਲ ਵੀ ਨਹੀਂ ਉਹਦਾ ਪ੍ਰੇਮ ਰਿਹਾ। ਹੁਣ ਪਹਿਲਾਂ ਸਾਰੀ ਜਾਤੀ ਨਾਲੇ ਪ੍ਰੇਮ ਸੀ, ਹੁਣ ਮੱਖਣ ਦਾ ਹੀ ਮਤਲਬ ਰਹਿ ਗਿਆ, ਲੱਸੀ ਨਾਲ ਵੀ ਨਹੀਂ ਰਿਹਾ। ਲੱਸੀ ਵਾਲੇ ਬੰਧਨ ਵੀ ਕੱਟੇ ਗਏ, ਬੰਧਨ ਕਾਟ ਮੁਕਤ ਜਨ ਪਿਆ।
ਮੁਕਤ ਜਨ ਭਇਆ, ਜਨਮ ਮਰਨ ਦੂਖ,
ਕਿਉਂਕਿ ਲੱਸੀ ਵੀ ਬੰਧਨ ਹੈ ਨਾ, ਲੱਸੀ ਬੰਧਨ ਸੀ, ਲੱਸੀ ਕੱਢਤੀ ਵਿੱਚੋਂ ਬਾਹਰ ਕੀਤੀ। ਗੁਰਬਾਣੀ 'ਚ ਲੱਸੀ ਹੈ, ਛਾਛ ਪੀਏ ਸੰਸਾਰ। ਜਿੰਨਾ ਚਿਰ ਜੋ ਲੱਸੀ ਨਹੀਂ ਬਾਹਰ ਕੱਢਦੇ, ਇਹ ਬੰਧਨਾਂ 'ਚ ਪਾਉਂਦੀ ਹੈ ਗੁਰਬਾਣੀ ਵੀ। ਜੇ ਸਣੇ ਲੱਸੀ ਪੀਜੀਏ, ਛਾਛ ਪੀਏ ਸੰਸਾਰ। ਹੁਣ ਪੀਂਦੇ ਨਹੀਂ ਰੋਜ਼ ਰੋਜ਼ ਗੁਰਬਾਣੀ ਪੜ੍ਹਦੇ ਹੀ ਨੇ, ਬੰਧਨ ਕੱਟੇ ਗਏ ਕਿਸੇ ਦੇ, ਸਣੇ ਲੱਸੀ ਪੀ ਜਾਂਦੇ ਨੇ। ਭਾਸ਼ਾ ਨਹੀਂ ਨਾ ਬਦਲੀ। ਤੱਤ ਜੇ ਚੁਗਣਾ, ਤੱਤ ਚੁਗਣਾ ਤਾਂ ਭਾਸ਼ਾ ਦੂਈ ਲੱਗੂਗੀ। ਜੇ ਇਸ ਭਾਸ਼ਾ ਨਾਲ ਅਰਥ ਆਉਂਗੇ ਫਿਰ ਲੱਸੀ ਬਣ ਜਾਣੀ ਹੈ, ਤੱਤ ਵੀ ਵਿੱਚੇ ਗੁੜ ਜਾਣਾ, ਫਿਰ ਨਹੀਂ ਤੱਤ ਰਹਿਣਾ ਦਾ ਬਾਹਰ ਆਉਣਾ।
ਜਨਮ ਮਰਨ ਦੂਖ ਭਰਮ ਗਿਆ,
ਜਨਮ ਮਰਨ ਦੁੱਖ ਭਰਮ ਗਿਆ। ਜਨਮ ਮਰਨ ਦਾ ਦੁੱਖ ਕੀ ਸੀ ਭਰਮ, ਜਨਮ ਮਰਨ ਦਾ ਦੁੱਖ ਕੀ ਸੀ ਭਰਮ, ਉਹ ਦੂਰ ਹੋ ਗਿਆ।
ਭਰਮ ਗਿਆ।
ਜਨਮ ਮਰਨ ਦਾ ਦੁੱਖ ਹੀ ਭਰਮ ਸੀ, ਜਨਮ ਮਰਨ ਦਾ ਕਾਰਨ ਹੀ ਭਰਮ ਸੀ।
ਜੰਮਣ ਮਰਨ
ਇੱਥੇ ਦੇਖੋ ਕਰਮ ਦੀ ਜਗ੍ਹਾ ਭਰਮ ਆ ਗਿਆ।
ਭਰਮ ਆ ਗਿਆ, ਜੰਮਣ ਮਰਨ ਕਾ ਭਰਮ ਗਿਆ।
ਜੰਮਣ ਮਰਨ ਦਾ ਕਾਰਨ ਭਰਮ ਸੀ। ਹਾਂ,
ਇਛ ਪੂਨੀ ਸ਼ਰਧਾ ਸਭ ਪੂਰੀ।
ਇੱਛ ਪੁੰਨੀ ਇੱਛਾ ਪੂਰੀ ਹੋ ਗਈ, ਜਿਹੜੀ ਇੱਛਾ ਲੈ ਕੇ ਆਇਆ ਸੀ ਜਨਮ ਦੀ, ਸ਼ਰਧਾ ਸਭ ਪੂਰੀ।
ਸ਼ਰਧਾ ਸਭ ਪੂਰੀ।
ਉਹਦੀ ਸ਼ਰਧਾ ਰੱਖੀ ਸੀ, ਆਸ ਰੱਖੀ ਸੀ ਬਈ ਮੇਰੀ ਸ਼ਰਧਾ ਪੂਰੀ ਕਰੂਗਾ, ਉਹ ਵੀ ਪੂਰੀ ਹੋ ਗਈ। ਜਿਹਦੇ ਤੇ ਆਸ ਰੱਖੀ ਸੀ ਨਾ, ਜਿਵੇਂ ਗੁਰਬਾਣੀ ਆਸ ਰਖਾਉਂਦੀ ਹੈ, ਇੱਕ ਆਸ ਰੱਖੋ ਮਨ ਮਾਹੇ, ਉਹ ਆਸ ਸ਼ਰਧਾ ਹੀ ਸੀ, ਚਿੱਤ ਕੀ ਇੱਛਾ ਸ਼ਰਧਾ ਹੀ ਸੀ, ਉਹ ਵੀ ਪੂਰੀ ਹੋ ਗਈ। ਜਿਹੜੀ ਆਸ ਇੱਕ ਆਸ ਰੱਖੋ ਮਨ ਮਾਹੇ ਸੀ, ਜਿਹੜੀ ਸ਼ਰਧਾ, ਉਹਦਾ ਨਾਮ ਸ਼ਰਧਾ ਸੀ। ਮਾਇਆ ਦੀਆਂ ਇੱਛਾਵਾਂ ਜਿਹੜੀਆਂ ਨੇ ਇਹ ਹੋਰ ਸੀਆਂ, ਜਿਹੜੀ ਚਿੱਤ ਕੀ ਇੱਛਾ ਨੂੰ ਸ਼ਰਧਾ ਕਹਿੰਦੇ ਨੇ। ਚਿੱਤ ਪੂਰਨ ਹੋਏ ਕੀ ਇੱਛਾ, ਸ਼ਰਧਾ ਸਭ ਪੂਰੀ ਉਸ ਨੂੰ ਕਿਹਾ ਹੋਇਆ।
ਚਿੱਤ ਕੀ ਇੱਛਾ।
ਚਿੱਤ ਕੀ ਇੱਛਾ ਸ਼ਰਧਾ ਹੁੰਦੀ ਹੈ। ਜਿਹੜੀ ਆਸ ਰੱਖੀ ਸੀ ਸੰਸਾਰੀ ਇੱਛਾ ਤਿਆਗ ਕੇ ਨਾਮ ਦੀ ਇੱਛਾ ਰੱਖੀ ਸੀ, ਜਿਹੜਾ ਲੈਣ ਆਇਆ ਸੀ ਉਹ ਤਾਂ ਰੱਖਣੀ ਸੀ ਬਈ ਆਪਣਾ ਕੰਮ ਸੌਰ ਜਵੇ ਹੈ ਜਨਮ 'ਚ, ਇਹ ਤਾਂ ਸੀ ਨਾ, ਇਸੇ ਜਨਮ 'ਚ ਨਿਬੇੜਾ ਹੋ ਜਵੇ, ਅੱਗੇ ਨਾ ਜਨਮ ਨਾ ਮਿਲੇ। ਇਹ ਇੱਛਾ ਲੈ ਕੇ ਆਇਆ ਸੀ ਇਹ ਸ਼ਰਧਾ, ਇਹ ਪੂਰੀ ਹੋ ਗਈ।
ਰਵ ਰਹਿਆ ਸਦ ਸੰਗ ਹਜੂਰੀ।
ਦਲੀਲ ਇਹ ਦਿੱਤੀ ਸੀ ਕਿ ਕੋਈ ਵੀ ਇੱਛਾ ਨਹੀਂ ਰੱਖਣੀ, ਮੁਕਤੀ ਦੀ ਇੱਛਾ ਵੀ ਇੱਛਾ ਹੈ, ਉਹ ਵੀ ਨਹੀਂ ਰੱਖਣੀ। ਉਹ ਕਹਿੰਦੇ ਮੁਕਤੀ ਦੀ ਇੱਛਾ ਤਾਂ ਅਸੀਂ ਵੀ ਨਹੀਂ ਰੱਖਦੇ, ਪਰ ਨਾਮ ਦੀ ਇੱਛਾ ਰੱਖਾਂਗੇ। ਮੁਕਤੀ ਦੀ ਇੱਛਾ ਦਾ ਰਾਹ ਹੈ ਫਿਰ ਵੀ। ਅਸੀਂ ਤਾਂ ਅੱਗੇ ਟਾਰਗੇਟ ਕਰ ਲਿਆ, ਜਦ ਅੱਗੇ ਟਾਰਗੇਟ ਹੈ ਨਾਮ ਤੇ ਚਾਰ ਪਦਾਰਥਾਂ ਦਾ, ਜੇ ਦੋ ਵੀ ਦੇ ਦੂ ਤਾਂ ਮੁਕਤੀ ਤਾਂ ਮਿਲੇ ਗਈ। ਮੁਕਤੀ ਡਿਮਾਂਡ 'ਚ ਨਹੀਂ ਸਾਡੇ ਹੈ, ਅਸੀਂ ਮੁਕਤੀ ਤੋਂ ਅੱਗੇ ਜਨਮ ਪਦਾਰਥ ਦੀ ਡਿਮਾਂਡ ਹੈ ਸਾਡੀ। ਸ਼ਬਦ ਮਰੈ ਮਰੈ ਫਿਰ ਜੀਵ ਹੈ, ਜੇ ਸ਼ਬਦ ਨਾ ਮਰ ਵੀ ਗਿਆ ਮੁਕਤੀ ਤਾਂ ਜਦੇ ਮਿਲ ਗਈ। ਜੇ ਮਰੈ ਫਿਰ ਜੀਵ ਨਹੀਂ ਤਾਂ ਇੱਕ ਜਨਮ ਹੋਰ ਲੈਣਾ ਪੈ ਜੂ, ਹੋਰ ਤਾਂ ਕੁਝ ਨਹੀਂ। ਪਰ ਸਾਰੀਆਂ ਸਹੂਲਤਾਂ।